ਦੁਸਹਿਰੇ ਦੇ ਪਰਬ ਤੇ ਕੀ ਕਹਿਣਾ ਚਾਹੋਗੇ ਜੀ?
ਸਭ ਤੋਂ ਪਹਿਲਾਂ ਰਾਮ ਰਾਮ ਜੀ। ਮੈਂ ਰੋਕੀ ਜੈਨ, ਵਾਈਸ ਪ੍ਰਧਾਨ ਸ਼੍ਰੀ ਰਾਮਨਵਮੀ ਉਤਸਵ ਕਮੇਟੀ ਜੰਡਿਆਲਾ ਗੁਰੂ। ਦੁਸ਼ਹਿਰਾ ਪਰਵ ਬੁਰਾਈ ਤੇ ਅੱਛਾਈ ਦਾ ਜੀਤ, ਇਹ ਮੋਟਿਵ ਕਰਦਾ ਸਾਨੂੰ, ਇਹ ਪ੍ਰੇਰਨਾ ਦਿੰਦਾ ਵਾ ਕਿ ਇਨਸਾਨ ਜਿੰਨੇ ਮਰਜ਼ੀ ਬੁਰੇ ਕਰਮ ਕਰ ਲਏ, ਪਰ ਉਹਨੂੰ ਆਪਣੇ ਬੁਰੇ ਕਰਮਾਂ ਦੀ ਸਜ਼ਾ ਮਿਲਦੀ ਹੈ। ਅੱਜ ਜੰਡਿਆਲਾ ਗੁਰੂ ਦੇ ਵਿੱਚ ਸ਼੍ਰੀ ਰਾਮਨਵਮੀ ਉਤਸਵ ਕਮੇਟੀ ਜੰਡਿਆਲਾ ਗੁਰੂ ਵੱਲੋਂ ਦੁਸ਼ਹਿਰੇ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਗਿਆ, ਜਿਸ ਦੇ ਮੁੱਖ ਮਹਿਮਾਨ ਸਾਡੇ ਹਲਕਾ ਦੇ ਵਿਧਾਇਕ, ਕੈਬਨਿਟ ਮੰਤਰੀ ਸਰਦਾਰ ਹਰਭਜਨ ਸਿੰਘ ਜੀ ਈਟੀਓ ਔਰ ਉਹਨਾਂ ਦੀ ਪੂਰੀ ਟੀਮ ਇਸ ਮੌਕੇ ਤੇ ਪਹੁੰਚੀ ਔਰ ਵਿਸ਼ੇਸ਼ ਕਰ ਤਪਸਥਾਨ ਗੁਰਦੁਆਰਾ ਬਾਬਾ ਹੰਦਾਲ ਜੀ ਦੇ ਮੁੱਖ ਸੰਚਾਲਕ ਬਾਬਾ ਪਰਮਾਨੰਦ ਜੀ ਸਾਨੂੰ ਆਸ਼ੀਰਵਾਦ ਦੇਣ ਆਏ। ਔਰ ਅੱਜ ਜਿਹੜਾ ਤਿਉਹਾਰ ਮਨਾਇਆ ਗਿਆ, ਪੂਰਨ ਜਿਹੜਾ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਬੜੀ ਧੂਮਧਾਮ ਦੇ ਨਾਲ ਮਨਾਇਆ ਗਿਆ। ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਪਹਿਲਾਂ ਬਾਰਿਸ਼ ਵੀ ਆ ਗਈ, ਪੋਲ ਟੁੱਟ ਗਿਆ, ਲੇਕਿਨ ਫਿਰ ਵੀ ਪ੍ਰਭੂ ਸ਼੍ਰੀ ਰਾਮ ਦੀ ਇੰਨੀ ਕਿਰਪਾ ਹੋਈ ਕਿ ਦੁਸ਼ਹਿਰਾ ਬੜੀ ਧੂਮਧਾਮ ਨਾਲ ਮਨਾਇਆ ਗਿਆ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਮੈਂ ਸਪੈਸ਼ਲ ਧੰਨਵਾਦ ਕਰਦਾ ਆਪਣੇ ਕੈਬਨਿਟ ਮੰਤਰੀ ਸਰਦਾਰ ਹਰਭਜਨ ਸਿੰਘ ਈਟੀਓ ਜੀ, ਜਿਹੜੇ ਸਾਡੇ ਵਿੱਚ ਆਏ ਤੇ ਸਾਨੂੰ ਆਸ਼ੀਰਵਾਦ ਦਿੱਤਾ। ਜੈ ਸ਼੍ਰੀ ਰਾਮ ਜੀ। ਜੈ ਸ਼੍ਰੀ ਰਾਮ ਜੀ ਦੇ ਨਾਂ ਤੋਂ ਲੈ ਕੇ, ਜਿਹੜੇ ਕਿ ਬਹੁਤ ਮਿਹਰਬਾਨ ਤੇ ਲੋਕਾਈ ਤੇ ਕਿਰਪਾ ਕਰਨ ਵਾਲੇ ਨੇ, ਅੱਜ ਉਹਨਾਂ ਦੀ ਕਿਰਪਾ ਸਦਕਾ ਹੀ ਇਹ ਰਾਵਣ ਦਾ ਦੁਸ਼ਹਿਰੇ ਦਾ ਤਿਉਹਾਰ ਬਹੁਤ ਹੀ ਵਧੀਆ ਤਰੀਕੇ ਨਾਲ ਮਨਾਇਆ ਗਿਆ। ਜਿਵੇਂ ਕਿ ਤੁਸੀਂ ਸਾਰਿਆਂ ਨੇ ਵੇਖਿਆ ਕਿ ਪੋਲ ਖੜ੍ਹਾ ਹੋਣ 'ਚ ਥੋੜ੍ਹੀ ਮੁਸ਼ਕਲ ਆ ਰਹੀ ਸੀ, ਪਰ ਸ਼ਹਿਰ ਵਾਸੀਆਂ ਨੇ ਇੰਨਾ ਕੁ ਸਹਿਯੋਗ ਦਿੱਤਾ, ਮੋਢੇ ਨਾਲ ਮੋਢਾ ਜੋੜ ਕੇ ਸਾਡੀ ਮਦਦ ਵੀ ਕੀਤੀ ਤੇ ਹਰ ਹਰ ਸਾਡੀ ਸਾਰੀ ਮੁਸ਼ਕਲ ਦੂਰ ਕੀਤੀ। ਮੈਂ ਚਾਹੁੰਦਾ ਕਿ ਇੱਦਾਂ ਹੀ ਸਾਡਾ ਸਾਥ ਦਿੰਦੇ ਰਹਿਣ ਤਾਂ ਅਸੀਂ ਹਰ ਸਾਲ ਕੁਛ ਨਾ ਕੁਛ ਨਵਾਂ ਕਰਕੇ ਵਿਖਾਉਂਦੇ ਰਹੀਏ। ਮੈਂ ਸਪੈਸ਼ਲ ਧੰਨਵਾਦ ਕਰਦਾ ਬਾਬਾ ਪਰਮਾਨੰਦ ਜੀ ਦਾ, ਡੀਐਸਪੀ ਸਰਦਾਰ ਰਵਿੰਦਰਪਾਲ ਸਿੰਘ ਜੀ ਤੇ ਆਪਣੇ ਮੁੱਖ ਮੰਤਰੀ ਈਟੀਓ ਸਾਹਿਬ, ਕੈਪਟਨ ਮੰਤਰੀ ਆਪਣੇ ਹਰਭਜਨ ਸਿੰਘ ਈਟੀਓ ਜੀ।